ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਕਵਰ ਕਰਦੇ ਪਏ ਆਪਾਂ ਪਿੰਡ ਖੇਮਾ ਖੇੜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ। 83606 09904 ਸਰਬਜੀਤ ਸਿੰਘ ਵੀਰ ਦਾ ਨਾਮ ਆ। ਆਪਾਂ ਪੰਜ ਨਗ ਦਿਖਾਵਾਂਗੇ ਤੁਹਾਨੂੰ। ਪਹਿਲੇ ਨੰਬਰ ਤੇ ਤੋਕੜ ਗੱਭਣ ਜਿਹੜੀ ਬੈੜ ਦੇਖੀ ਜਾਂਦੇ ਆਪਾਂ, ਇਹ ਦੂਜਾ ਸੂਆ ਸੂਈ ਹੋਈ ਆ ਤੇ ਤੀਜੇ ਸੂਏ ਲਈ ਇਹ 8.5 ਮਹੀਨੇ ਦੀ ਗੱਭਣ ਚੈੱਕ ਪਾਸ ਆ। ਮੁੱਲ 72,000 ਆ ਗਾਂ ਦਾ। ਸੋ ਗਾਂ ਦਿਖਾ ਦੀ ਤੋਕੜ ਗੱਭਣ। ਦੂਜੇ ਨੰਬਰ ਆਪਾਂ ਜਿਹੜੀ ਕੱਟੀ ਦੇਖੀ ਜਾਂਦੇ, ਪਾਲਕ ਕੱਟੀ, ਉਮਰ ਇਹਦੀ 21 ਮਹੀਨੇ ਹੈਗੀ ਤੇ ਮੋਹਰਾ ਨਸਲ ਦੀ ਝੋਟੀ ਆ। ਮਾਂ ਦਾ ਰਿਕਾਰਡ ਬਈ ਦੱਸਦੇ ਆ 1500 ਲੀਟਰ ਦੁੱਧ ਸੀਗਾ ਤੇ ਮੁੱਲ ਇਹਦਾ ਹੈਗਾ 67,000 ਰੁਪਈਆ। 67,000 ਰੁਪਏ ਕੀਮਤ ਆ। ਥਣ ਵਗੈਰਾ ਦੇਖ ਸਕਦੇ ਚਾਰੇ ਨਿਖੜਵੇਂ ਸਾਫ ਸੁਥਰੇ ਤੇ ਗੱਭਣ ਵਗੈਰਾ ਹਜੇ ਹੋਈ ਨਹੀਂ, ਹੀਟ ਦੇ ਵਿੱਚ ਇੱਕ ਅੱਧੀ ਵਾਰ ਆਈ ਆ। ਕੀਮਤ ਇਹਦੀ ਹੈਗੀ 67,000 ਰੁਪਈਆ। ਸੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ, ਕੁੰਡਾ ਸਿੰਗ ਆ ਤੇ ਮੋਹਰਾ ਨਸਲ ਦੀ ਕੱਟੀ, 21 ਮਹੀਨੇ ਦੀ ਉਮਰ ਆ। ਬਹੁਤ ਵੀ ਡਿਮਾਂਡ ਕਰਦੇ ਕਿ ਆਪਾਂ ਘਰ ਦੇ ਪਸ਼ੂ ਲੈਣੇ ਆ। ਸੋ ਅੱਜ ਆਪਾਂ ਤੁਹਾਨੂੰ ਘਰ ਦੇ ਪਸ਼ੂ ਦਿਖਾਉਂਦੇ ਪਏ ਤੁਹਾਨੂੰ ਤੇ ਦੋ ਦਿਖਾਉਂਦੇ ਤੁਹਾਨੂੰ ਪਾਲਕ ਵੱਛੀਆਂ। ਸੋ ਆਹ ਦੇਖੋ ਸਿੰਗਾਂ ਵਾਲੀ ਵੱਛੀ ਆ, ਕ੍ਰਾਸ ਵੱਛੀ ਤੇ ਇੱਕ ਦੂਜੇ ਨੰਬਰ ਤੇ ਸਾਹੀਵਾਲ ਜੰਗ ਦੇ ਵਿੱਚ ਵੱਛੀ। ਇਹ ਦੋ ਵੱਛੀਆਂ, ਇਹ ਜੋੜਾ ਵਿਕਾਊ ਆ ਵੱਛੀਆਂ ਦਾ। ਉਮਰ ਇਹਨਾਂ ਦੀ ਹੈਗੀ 15 15 14 14 ਮਹੀਨੇ। ਮੁੱਲ 30,000 ਰੁਪਈਆ ਜੋੜੇ ਦਾ। 15,000 ਰੁਪਈਆ ਇੱਕ ਵੱਛੀ ਦਾ ਰੇਟ ਹੈਗਾ। ਦੋਨੇ ਵੱਛੀਆਂ ਦਾ ਮੁੱਲ ਹੈਗਾ 30,000 ਰੁਪਈਆ ਜੋੜੇ ਦਾ ਰੇਟ ਆ। ਸੋ ਵੱਛੀ ਦੇਖੋ, ਸਿੰਗਾਂ ਵਾਲੀ ਵੱਛੀ ਆ, ਕ੍ਰਾਸ ਵੱਛੀ। ਦੰਦ ਵਗੈਰਾ ਬਾਈ ਕਹਿੰਦਾ ਦੇਖੇ ਕੋਈ ਨਹੀਂ ਆਪਾਂ, ਪਸ਼ੂ ਜ਼ਿਆਦੇ ਆ ਕਹਿੰਦਾ ਸਾਂਭੇ ਨਹੀਂ ਜਾਂਦੇ ਤਾਂ ਵੇਚਣੇ ਹੈਗੇ। ਸੋ ਆ ਕੱਟੀ 67,000 ਵਾਲੀ ਦੇਖੋ ਬੈਠੀ। ਸੋ ਚਾਰ ਨਗ ਆਪਾਂ ਇਹ ਦਿਖਾ ਤੇ ਇੱਕ ਦਿਖਾਉਂਦੇ ਤੁਹਾਨੂੰ ਤੋਕੜ ਗੱਭਣ ਮੈਂਹ। ਸੋ ਐਂਡ ਤੇ ਆਪਾਂ ਜਿਹੜੀ ਮੈਂਹ ਦੇਖੀ ਜਾਂਦੇ ਆ, ਇਹ ਦੂਜਾ ਸੂਆ ਸੂਈ ਹੋਈ ਆ, ਤੀਜੇ ਸੂਏ ਲਈ ਅੱਗੇ ਗੱਭਣ ਆ ਗਈ। ਤੀਜੇ ਸੂਏ ਲਈ 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। 5 ਲੀਟਰ ਦੁੱਧ ਆ, ਇੱਕ ਟਾਈਮ ਦੁੱਧ ਦਿੰਦੀ ਹੈਗੀ। 6 ਮਹੀਨਿਆਂ ਦੀ ਗੱਭਣ ਤੇ 5 ਲੀਟਰ ਦੁੱਧ ਹੈਗਾ। ਤੇ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ। ਕੀਮਤ ਇਹਦੀ ਹੈਗੀ ਆ 95,000 ਰੁਪਈਆ। 95,000 ਰੁਪਏ ਕੀਮਤ ਆ। ਥਣ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਤੇ ਤਾਜ਼ੀ ਦੇ ਦੁੱਧ ਵੀ ਦੱਸਦਾ ਕਿ 16 17 ਲੀਟਰ ਦੁੱਧ ਮੈਂਹ ਥੱਲੇ ਸੀਗਾ, 16 ਲੀਟਰ ਤੱਕ ਦੁੱਧ ਚੋਇਆ। ਕੀਮਤ 95,000 ਰੁਪਏ। ਨਿਰਖ ਪਰਖ ਤੁਸੀਂ ਆਪ ਕਰਨੀ ਹੈ, ਪਸ਼ੂ ਪਸੰਦ ਆ ਤਾਂ ਕਾਲ ਕਰੋ, ਆਪਦੀ ਨਿਰਖ ਪਰਖ ਨਾਲ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ।